ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵਡਭਾਗੇ ਹਾਂ ਜੋ ਹਾਜ਼ਰੀ ਭਰ ਰਹੇ ਹਾਂ ਗੁਰੂ ਦੇ ਚਰਨਾਂ ਵਿੱਚ। ਫਤਿਹ ਨਾਲ ਆਪਾਂ ਸਾਂਝ ਪਾਈ। ਦੋਨੇ ਹੱਥ ਜੋੜ ਕਰ ਪ੍ਰੇਮ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਤਿੰਨਾਂ ਦੀ ਪਵਿੱਤਰ ਬਾਣੀ ਸਵਈਏ ਦੀ ਬਾਣੀ ਜੋ ਆਪਾਂ ਵਿਚਾਰਦੇ ਆ ਰਹੇ ਹਾਂ, ਉਸ ਬਾਣੀ ਦੇ ਵਿੱਚੋਂ ਅੱਜ ਆਪਾਂ ਅੰਤਲੀ ਪੌੜੀ ਜੋ ਦਸ ਨੰਬਰ ਪੌੜੀ ਹੈ, ਉਹ ਵਿਚਾਰਨ ਦਾ ਆਪਾਂ ਯਤਨ ਕਰਨਾ ਹੈ। ਇਸ ਤੋਂ ਬਾਅਦ ਇਸ ਸਵਈਏ ਦੀ ਸਮਾਪਤੀ ਹੈ। ਗੁਰੂ ਸਾਹਿਬ ਜੀ ਮਹਾਰਾਜ ਇਹਨਾਂ ਪਵਿੱਤਰ ਬਚਨਾਂ ਰਾਹੀਂ ਬਖਸ਼ਿਸ਼ ਕਰਦੇ ਨੇ ਵੀ ਕਾਹੂ ਲੈ ਪਾਹਨ ਪੂਜ ਧਰਿਓ ਸਿਰ। ਕਹਿੰਦੇ ਕਿਸੇ ਮਨੁੱਖ ਨੇ ਪੱਥਰ ਨੂੰ, ਪਾਹਣ ਦੇ ਪੱਥਰ ਨੂੰ, ਜਿਹਨੂੰ ਸਾਲਗ੍ਰਾਮ ਦਾ ਪੱਥਰ ਕਿਹਾ ਜਾਂਦਾ ਹੈ, ਮਾਫ ਕਰਿਓ, ਇਹਦਾ ਇਤਿਹਾਸ ਵਿਸ਼ਨੂੰ ਨਾਲ ਜੋੜਿਆ ਜਾਂਦਾ, ਮੈਂ ਪਰ ਉੱਥੇ ਬਹੁਤਾ ਨਹੀਂ ਵਿਚਾਰਨਾ। ਇਹ ਆਖਿਆ ਜਾਂਦਾ ਜਿਹੜਾ ਸਾਲ ਗ੍ਰਾਮ ਦਾ ਪੱਥਰ ਹੈ ਨਾ, ਉਹਦੇ ਤੇ ਧਾਰੀਆਂ ਲੱਗੀਆਂ ਹੁੰਦੀਆਂ। ਨੇਪਾਲ ਵਾਲੇ ਪਾਸੇ ਇੱਕ ਨਦੀ ਵਗਦੀ ਹੈ ਜਿਹਨੂੰ ਗੰਡਕੀ ਨਦੀ ਕਿਹਾ ਜਾਂਦਾ ਹੈ। ਉੱਥੇ ਪਿੰਡ ਹੈ ਗ੍ਰਾਮ। ਗ੍ਰਾਮ ਦੇ ਪਿੰਡ ਵਿੱਚ ਇੱਕ ਨਦੀ ਵਗਦੀ ਹੈ ਗੰਡਕੀ ਨਦੀ, ਜਿਹਦੇ ਵਿੱਚ ਸਾਲ ਗ੍ਰਾਮ ਦੇ ਪੱਥਰ ਮਿਲਦੇ ਨੇ ਤੇ ਪਿੰਡ ਦਾ ਨਾਮ ਵੀ ਸਾਲ ਗ੍ਰਾਮ। ਇਹਦੀ ਪੂਜਾ ਜ਼ਿਆਦਾਤਰ ਜਿਹੜੀ ਉਹ ਤੁਲਸੀ ਦੇ ਨਾਲ ਕੀਤੀ ਜਾਂਦੀ। ਤੁਸੀਂ ਕਈ ਘਰਾਂ 'ਚ ਵੇਖਿਆ ਹੋਵੇਗੀ ਤੁਲਸੀ ਹੁੰਦੀ, ਉਹਦੇ ਵਿੱਚ ਪੱਥਰ ਵੀ ਪਿਆ ਹੁੰਦਾ ਹੈ। ਗੁਰੂ ਸਾਹਿਬ ਜੀ ਜੋ ਸਮਝਾਉਣਾ ਚਾਹੁੰਦੇ ਸਾਨੂੰ, ਸਾਹਿਬ ਕਹਿੰਦੇ ਕੋਈ ਮਨੁੱਖ ਇਹ ਪੱਥਰ ਨੂੰ ਸਿਰ ਤੇ ਰੱਖ ਕੇ ਪੂਜ ਰਿਹਾ, ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਸਿਰ ਤੇ ਰੱਖ ਕੇ ਪੂਜ ਰਿਹਾ। ਕਾਹੂ ਲੈ ਲਿੰਗ ਗਰੇ ਲਟਕਾਇਓ, ਕੋਈ ਸ਼ਿਵਲਿੰਗ ਦੇ ਪੱਥਰ ਨੂੰ ਲੈ ਕੇ ਪੂਜ ਰਿਹਾ ਹੈ। ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮੈਂ। ਮੁਸਲਮਾਨ ਵੀਰਾਂ ਦਾ ਕਹਿਣਾ ਹੈ, ਮਾਫ ਕਰਿਓ ਹਿੰਦੂ ਵੀਰਾਂ ਦਾ ਕਹਿਣਾ ਵੀ ਜਿਹੜਾ ਦੱਖਣ ਵਾਲੇ ਪਾਸੇ ਜਿੱਥੇ ਦਵਾਰਕਾ ਨਾਥ ਹੈ, ਰੱਬ ਉੱਧਰ ਹੈ, ਉਹ ਦੱਖਣ ਵਾਲੇ ਪਾਸੇ ਜ਼ਿਆਦਾ ਨਮਸਕਾਰ ਕਰਦੇ। ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮੈਂ, ਅਵਾਚੀ ਦਾ ਭਾਵ ਦੱਖਣ ਵਾਲੇ ਪਾਸੇ। ਕਾਹੂ ਪਛਾ, ਪਛਾ ਦਾ ਭਾਵ ਪੱਛਮ ਵਾਲੇ ਪਾਸੇ, ਮੁਸਲਮਾਨ ਵੀਰ ਜਿੱਥੇ ਕਾਬਾ ਹੈ, ਮੱਕਾ ਹੈ, ਉਹ ਪੱਛਮ ਵਾਲੇ ਪਾਸੇ ਸਿਜਦਾ ਕਰਦੇ ਨੇ। ਪੱਛਮ ਵਾਲੇ ਪਾਸੇ ਉਹ ਪਿੱਠ ਵੀ ਨਹੀਂ ਕਰਦੇ ਤੇ ਨਾ ਉਹ ਮਾੜਾ ਕਰਮ ਵੀ ਨਹੀਂ ਕਰਦੇ। ਉਹਨਾਂ ਨੂੰ ਇੰਜ ਵੀ ਪੱਛਮ ਵਾਲੇ ਪਾਸੇ ਖੁਦਾ ਵਸਦਾ ਹੈ। ਸਾਹਿਬ ਜੀ ਕਹਿੰਦੇ ਕਾਹੂ ਲਖਿਓ ਰਵਾਚੀ ਦਿਸ਼ਾ ਮੈਂ, ਕਾਹੂ ਪਛਾ ਕੋ ਸੀਸ ਨਿਵਾਇਓ। ਕੋਈ ਪੱਛਮ ਵਾਲੇ ਪਾਸੇ ਸੀਸ ਨਿਵਾਉਂਦਾ ਹੈ। ਕੋ ਬੁਤਾਨ ਕੋ ਪੂਜਤ ਹੈ ਪਸ਼। ਪਸ਼ ਦਾ ਭਾਵ ਇੱਥੇ ਮੂਰਖ ਆਖਿਆ ਗਿਆ, ਅਣਜਾਣ, ਅਗਿਆਨੀ, ਬੇਸਮਝ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਕੋਈ ਬੁੱਤਾਂ ਨੂੰ ਪੂਜ ਰਿਹਾ ਹੈ, ਅਣਜਾਣ ਮਨੁੱਖ ਬੁੱਤਾਂ ਨੂੰ ਪੂਜ ਰਹੇ ਨੇ, ਪੱਥਰਾਂ ਨੂੰ ਪੂਜ ਰਹੇ ਨੇ। ਕੋ ਮਿਰਤਾਨ ਕੋ ਪੂਜਨ ਧਾਇਓ। ਮਿਰਤਾਨ ਦਾ ਭਾਵ ਜਦੋਂ ਮਨੁੱਖ ਮਰ ਜਾਂਦਾ ਉਹਦੀ ਕਬਰ ਬਣਾਈ ਜਾਂਦੀ, ਜਿਹਨੂੰ ਮੜੀ ਮਸਾਣੀ ਕਹੀ ਜਾਂਦੀ ਹੈ। ਕਹਿੰਦੇ ਕੋਈ ਮੜੀ ਮਸਾਣਿਆਂ ਨੂੰ, ਕਬਰਾਂ ਨੂੰ ਪੂਜੀ ਜਾ ਰਿਹਾ।
ਹੁਣ ਗੁਰੂ ਸਾਹਿਬ ਜੀ ਦੀ ਨਿਗਾਹ 'ਚ ਇਹ ਕੀ ਚੀਜ਼ਾਂ ਨੇ? ਸਭ ਕਹਿੰਦੇ ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ਼੍ਰੀ ਭਗਵਾਨ ਕੋ ਭੇਦ ਨ ਪਾਇਓ। ਇਹ ਝੂਠ ਦੀਆਂ ਕਿਰਿਆ ਨੇ, ਇਹਨਾਂ ਵਿੱਚ ਤੁਸੀਂ ਰੱਬ ਦਾ ਭੇਦ ਨਹੀਂ ਪਾ ਸਕਦੇ, ਪਰਮਾਤਮਾ ਨੂੰ ਪ੍ਰਾਪਤ ਨਹੀਂ ਕਰ ਸਕਦੇ। ਮੜੀ ਮਸਾਣੀਆਂ ਪੂਜਣੀਆਂ, ਪੱਥਰ ਪੂਜ ਲੈਣੇ, ਕਬਰਾਂ ਨੂੰ ਪੂਜ ਲੈਣਾ, ਇਹਦੇ ਚੋਂ ਰੱਬ ਦਾ ਭੇਦ ਨਹੀਂ ਮਿਲਦਾ, ਰੱਬ ਬਾਰੇ ਕੋਈ ਗਿਆਨ ਨਹੀਂ ਮਿਲਦਾ। ਸਾਹਿਬ ਕਹਿੰਦੇ ਇਹ ਕਿਰਿਆ ਤੁਸੀਂ ਜਿਹੜੀ ਕਰ ਰਹੇ ਹੋ, ਇਹ ਝੂਠ ਦੀਆਂ ਕਿਰਿਆ ਨੇ। ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ, ਭੇਦ ਨਹੀਂ ਪਾ ਸਕਦੇ। ਹੁਣ ਗੁਰੂ ਸਾਹਿਬ ਜੀ ਮਹਾਰਾਜ ਜਿਹੜੀ ਬਖਸ਼ਿਸ਼ ਕਰਦੇ ਨੇ, ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਵੀ ਜਿਹੜੇ ਤੁਸੀਂ ਕਰਮ ਕਰ ਰਹੇ ਹੋ ਨਾ, ਜਿਹਨੂੰ ਤੁਸੀਂ ਧਰਮ ਦਾ ਨਾਮ ਦਿੱਤਾ ਹੈ, ਜਿਹੜੇ ਤੁਸੀਂ ਕਰਮ ਕਰ ਰਹੇ ਹੋ ਜਿਹਨੂੰ ਧਰਮ ਦਾ ਨਾਮ ਦਿੱਤਾ ਹੈ, ਵੀ ਪੱਥਰਾਂ ਨੂੰ ਪੂਜਣਾ, ਮੜੀ ਮਸਾਣੀਆਂ ਨੂੰ ਪੂਜਣਾ, ਬੁੱਤਾਂ ਨੂੰ ਪੂਜਣਾ, ਇਹ ਝੂਠ ਦੀ ਕਿਰਿਆ, ਇਹਦੇ ਚੋਂ ਕਦੇ ਵੀ ਰੱਬ ਦੀ ਪ੍ਰਾਪਤੀ ਨਹੀਂ ਹੋ ਸਕਦੀ, ਤੁਹਾਨੂੰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਹੁਣ ਇੱਕ ਮੈਂ ਛੋਟੀ ਜਿਹੀ ਉਦਾਹਰਨ ਸਾਂਝੀ ਕਰ ਦਿੰਦਾ ਤੁਹਾਡੇ ਨਾਲ। ਖਰੜ ਤੋਂ ਲੁਧਿਆਣੇ ਜਾਣਾ ਹੋਵੇ ਨਾ, ਖਰੜ ਤੋਂ ਲੁਧਿਆਣੇ ਜਾਣਾ ਹੋਵੇ, ਲੁਧਿਆਣੇ ਸਾਡੀ ਇੱਕ ਮੰਜ਼ਿਲ ਹੈ, ਸਮਝ ਲਓ, ਉਹ ਰਸਤਾ ਤੈਅ ਕਰਨਾ। ਉਸ ਰਸਤੇ ਦੇ ਦਰਮਿਆਨ ਜਿਹੜੇ ਸਾਈਨ ਬੋਰਡ ਹੈ ਨਾ, ਜਿਨ੍ਹਾਂ ਤੇ ਸ਼ਬਦ ਲਿਖੇ ਨੇ, ਉਹ ਸ਼ਬਦ ਸਾਨੂੰ ਲੁਧਿਆਣੇ ਤੱਕ ਪਹੁੰਚਾ ਦੇਣਗੇ, ਮੰਜ਼ਿਲ ਤੱਕ ਪਹੁੰਚਾ ਦੇਣਗੇ ਵੀ ਲੁਧਿਆਣੇ ਇੰਨੇ ਕਿਲੋਮੀਟਰ ਹੈ, ਇੰਨੇ ਕਿਲੋਮੀਟਰ ਰਹਿ ਗਿਆ। ਕਈ ਬੋਰਡ ਲਿਖੇ ਹੋਣਗੇ, ਸਾਈਨ ਬੋਰਡ, ਵੀ ਅੱਗੇ ਸੜਕ ਤੰਗ ਹੈ, ਹੌਲੀ ਚੱਲੋ। ਉਹ ਸਾਨੂੰ ਗਿਆਨ ਦਿੰਦੇ ਨੇ ਸਾਨੂੰ ਮੰਜ਼ਿਲ ਤੱਕ ਪਹੁੰਚਣ ਲਈ। ਉਹ ਸ਼ਬਦ ਸਾਨੂੰ ਸਮਝ ਦਿੰਦੇ ਨੇ ਪਹੁੰਚਣ ਦੇ ਲਈ। ਰੱਬ ਦੇ ਘਰ ਤੱਕ ਪਹੁੰਚਣ ਲਈ, ਜੇ ਰੱਬ ਨੂੰ ਪ੍ਰਾਪਤ ਕਰਨ ਲਈ, ਸਾਹਿਬ ਜੀ ਕਹਿੰਦੇ ਪੱਥਰਾਂ ਨੇ ਕੰਮ ਨਹੀਂ ਦੇਣਾ। ਹੁਣ ਸਾਈਨ ਬੋਰਡ ਹੋਵੇ, ਉੱਤੇ ਕੁਝ ਲਿਖਿਆ ਨਾ ਹੋਵੇ, ਕੋਈ ਗਿਆਨ ਨਹੀਂ, ਕੋਈ ਸਮਝ ਨਹੀਂ। ਹੁਣ ਪੱਥਰਾਂ ਚੋਂ ਕਿਹੜਾ ਗਿਆਨ ਹੈ, ਕਬਰਾਂ ਚੋਂ ਕਿਹੜਾ ਗਿਆਨ ਹੈ? ਕੋਈ ਗਿਆਨ ਨਹੀਂ। ਗੁਰੂ ਸਾਹਿਬ ਜੀ ਕਹਿੰਦੇ ਸਾਡਾ ਸਫ਼ਰ ਕੀ ਹੈ? ਅਸੀਂ ਦੁਨੀਆ 'ਚ ਆਏ ਹਾਂ, ਸਾਡਾ ਸਫ਼ਰ ਇਹ ਹੈ ਵੀ ਅਸੀਂ ਰੱਬ ਨੂੰ ਪਾਉਣਾ, ਪਰਮਾਤਮਾ ਨੂੰ ਹਾਸਲ ਕਰਨਾ ਹੈ, ਤੇ ਰੱਬ ਨੂੰ ਪਰਮਾਤਮਾ ਨੂੰ ਹਾਸਲ ਕਰਨ ਲਈ ਸਾਨੂੰ ਸ਼ਬਦ ਦੀ ਲੋੜ ਪਵੇਗੀ, ਗੁਰੂ ਦੇ ਸ਼ਬਦ ਦੀ ਲੋੜ ਪਏਗੀ, ਗੁਰੂ ਦੇ ਗਿਆਨ ਦੀ ਲੋੜ ਪਏਗੀ, ਜੋ ਸਾਨੂੰ ਰੱਬ ਤੱਕ ਪਹੁੰਚਾਏਗਾ। ਸਾਹਿਬ ਕਹਿੰਦੇ ਕਬਰਾਂ ਦੀ ਨਹੀਂ, ਬੁੱਤਾਂ ਦੀ ਨਹੀਂ, ਪੱਥਰਾਂ ਦੀ ਨਹੀਂ, ਮੜੀਆਂ ਮਸਾਣੀਆਂ ਦੀ ਨਹੀਂ ਲੋੜ, ਸ਼ਬਦ ਦੀ ਲੋੜ ਹੈ। ਇਸ ਲਈ ਤਾਂ ਭਾਰੀ ਖਜ਼ਾਨਾ ਦਿੱਤਾ ਗੁਰੂ ਸਾਹਿਬ ਜੀ ਨੇ ਸਾਨੂੰ। ਗੱਲ ਹੋਰ ਪਕੜ ਚ ਹੋ ਜੇ। ਮੈਂ ਇੱਕ ਛੋਟਾ ਜਿਹਾ ਇਤਿਹਾਸ ਸਾਂਝਾ ਕਰ ਦੇਣਾ।
ਤੁਸੀਂ ਸਾਰਿਆਂ ਨੇ ਸਰਵਣ ਵੀ ਕੀਤਾ। ਮੈਂ ਸੰਖੇਪ ਜਿਹੀ ਬੇਨਤੀ ਕਰਾਂਗਾ ਵੀ ਤਾਂ ਕਿ ਗੱਲ ਸਮਝ ਚ ਹੋ ਜਾਏ। ਗੁਰੂ ਨਾਨਕ ਪਾਤਸ਼ਾਹ ਜੀ ਬਨਾਰਸ ਦੀ ਧਰਤੀ ਜਾਂਦੇ ਨੇ, ਉੱਥੇ ਚਤੁਰਦਾਸ ਮਿਲਦਾ ਹੈ, ਵਿਦਵਾਨ ਹੈ, ਬਹੁਤ ਤਕੜਾ ਵਿਦਵਾਨ ਹੈ। ਬਨਾਰਸ, ਪੂਰੀ ਬਨਾਰਸ ਦੀ ਧਰਤੀ ਤੇ ਇਹਦਾ ਨਾਮ ਨਾ ਬਹੁਤ ਹੈ ਵੀ ਬਹੁਤ ਤਕੜਾ ਵਿਦਵਾਨ ਹੈ ਚਤੁਰਦਾਸ। ਹੁਣ ਚਤੁਰਦਾਸ ਨੂੰ ਪਤਾ ਲੱਗਿਆ ਵੀ ਗੁਰੂ ਨਾਨਕ ਪਾਤਸ਼ਾਹ ਜੀ ਪਹੁੰਚੇ ਨੇ। ਉੱਥੋਂ ਦੇ ਆਗੂਆਂ ਨੇ ਵੀ ਚਤੁਰਦਾਸ ਨੂੰ ਤਿਆਰ ਕਰਕੇ ਭੇਜਿਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਚਰਚਾ ਬਹੁਤ ਹੋ ਗਈ ਹੈ ਵੀ ਇੱਕ ਫਕੀਰ ਹੈ, ਉਹਦੇ ਨਾਲ ਮਰਾਸੀ ਰਬਾਬ ਵਜਾਉਂਦੇ ਆ, ਉਹਨਾਂ ਨੂੰ ਕੋਈ ਨਹੀਂ ਜਿੱਤ ਪਾਉਂਦਾ। ਉਹਨਾਂ ਨੇ ਆਪਣੇ ਵੱਲੋਂ ਚਤੁਰਦਾਸ ਨੂੰ ਭੇਜਿਆ। ਹੁਣ ਸਮਝਣ ਦਾ ਯਤਨ ਕਰਿਓ, ਜਿਹੜੀ ਮੈਂ ਬੇਨਤੀ ਕਰਨ ਲੱਗਿਆ ਵੀ ਚਤੁਰਦਾਸ ਧਰਮ ਦੀ ਕੀ ਵਿਆਖਿਆ ਕਰ ਰਿਹਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਧਰਮ ਦੀ ਕੀ ਵਿਆਖਿਆ ਕਰ ਰਹੇ ਨੇ, ਇੱਥੋਂ ਪਤਾ ਲੱਗ ਜਾਣਾ ਸਾਨੂੰ। ਚਤੁਰਦਾਸ ਗੁਰੂ ਸਾਹਿਬ ਜੀ ਨੂੰ ਕਹਿੰਦਾ ਵੀ ਤੁਸੀਂ ਧਰਮ ਦੀਆਂ ਗੱਲਾਂ ਕਰਦੇ ਆ ਰਹੇ ਹੋ, ਵੀ ਧਰਮ ਨਾਂ ਦੀ ਤੇ ਇੱਕ ਵੀ ਚੀਜ਼ ਤੁਹਾਡੇ ਕੋਲ ਨਹੀਂ। ਸਾਹਿਬ ਕਹਿੰਦੇ ਦੱਸੋ ਕਿਹੜੀ ਚੀਜ਼? ਧਰਮੀ ਬਣਨ ਲਈ ਕੁਝ ਨਿਸ਼ਾਨੀਆਂ ਦੀ ਲੋੜ ਪੈਂਦੀ ਹੈ। ਸਾਹਿਬ ਕਹਿੰਦੇ ਤੁਸੀਂ ਦੱਸ ਦਿਓ ਕਿਹੜੀ ਨਿਸ਼ਾਨੀਆਂ ਦੀ ਲੋੜ? ਕਹਿੰਦੇ ਇੱਕ ਪੱਥਰ ਹੋਣਾ ਚਾਹੀਦਾ ਸਾਲਗ੍ਰਾਮ ਦਾ, ਤਿਲਕ ਲੱਗਿਆ ਹੋਣਾ ਚਾਹੀਦਾ, ਮਾਲਾ ਹੱਥ ਵਿੱਚ ਹੋਣੀ ਚਾਹੀਦੀ ਹੈ ਉਹਦੇ। ਇਹ ਨਿਸ਼ਾਨੀਆਂ ਜੇ ਜੋ ਮਨੁੱਖ ਨੂੰ ਧਰਮੀ ਬਣਾਉਂਦੀਆਂ ਨੇ, ਤੁਹਾਡੇ ਕੋਲ ਤਾਂ ਇੱਕ ਵੀ ਨਹੀਂ, ਫਿਰ ਤੁਸੀਂ ਧਰਮੀ ਕਿੱਥੋਂ ਹੋਏ? ਧਰਮ ਦੀ ਤਾਂ ਗੱਲ ਕਰਦੇ ਪਏ ਜੇ, ਪਰ ਧਰਮੀ ਤਾਂ ਨਹੀਂ ਨਾ। ਗੁਰੂ ਸਾਹਿਬ ਜੀ ਕਹਿੰਦੇ ਇਹ ਚੀਜ਼ਾਂ ਸਾਡੇ ਕੋਲ ਨੇ, ਪਰ ਜਿਹੜੀ ਤੂੰ ਦਿਖਾ ਰਿਹਾ ਨਾ ਇਹ ਨਹੀਂ ਹੈ। ਹੁਣ ਸ਼ਬਦ ਉਚਾਰਨ ਕੀਤਾ, ਮੈਂ ਬੇਨਤੀ ਕਰ ਰਿਹਾ ਸੀ ਵੀ ਚਤੁਰਦਾਸ ਕੀ ਧਰਮ ਦੀ ਵਿਆਖਿਆ ਕਰਦਾ, ਉਹ ਧਰਮ ਨੂੰ ਜੋੜਦਾ ਸਿਰਫ ਮਾਲਾ ਨਾਲ, ਇੱਕ ਪੱਥਰ ਨਾਲ, ਤਿਲਕ ਨਾਲ, ਟਿੱਕੇ ਨਾਲ। ਤੇ ਗੁਰੂ ਪਾਤਸ਼ਾਹ ਜੀ ਧਰਮ ਨੂੰ ਕਿਸ ਨਾਲ ਜੋੜਦੇ ਨੇ? ਸਾਲ ਗ੍ਰਾਮ ਵਿਪ ਪੂਜ ਬਣਾਵੋ। ਸਾਹਿਬ ਕਹਿੰਦੇ ਸਾਡੇ ਲਈ ਪ੍ਰਮਾਤਮਾ ਦਾ ਨਾਮ ਜਪਣਾ ਹੀ ਸਾਲ ਗ੍ਰਾਮ ਹੈ, ਉਹਦੀ ਸਿਫਤ ਕਰਨਾ, ਉਹਦੀ ਰਜ਼ਾ ਵਿੱਚ ਚੱਲਣਾ ਹੀ ਸਾਡੇ ਲਈ ਸਾਲ ਗ੍ਰਾਮ ਹੈ, ਇਹ ਸਾਡੇ ਕੋਲ ਹੈ। ਸੋ ਕਿਰਤ ਤੁਲਸੀ ਮਾਲਾ, ਸਾਹਿਬ ਜੀ ਕਹਿੰਦੇ ਚੰਗਾ ਆਚਰਣ, ਉੱਚਾ ਆਚਰਣ ਹੀ ਸਾਡੇ ਲਈ ਮਾਲਾ ਹੈ। ਮਾਲਾ ਮਨੁੱਖ ਨੂੰ ਧਰਮੀ ਥੋੜਾ ਬਣਾਉਂਦੀ ਹੈ। ਚੋਰ ਮਾਲਾ ਫੜ ਲਵੇ ਤਾਂ ਧਰਮੀ ਥੋੜਾ ਬਣ ਜਾਏਗਾ, ਜਿੰਨੀ ਦੇਰ ਤੱਕ ਅੰਦਰੋਂ ਨਹੀਂ ਬਦਲਦਾ ਆਪਣੇ ਆਪ ਨੂੰ।
ਬਾਬਾ ਕਬੀਰ ਜੀ ਨੇ ਇਸ ਗੱਲ ਨੂੰ ਕਲੀਅਰ ਕੀਤਾ ਵੀ ਕਬੀਰ ਜਪਣੀ ਕਾਠ ਕੀ ਕਿਆ ਦਿਖਲਾਵੈ ਲੋਏ, ਹਿਰਦੈ ਰਾਮ ਨ ਜੇ ਚੇਤਈ ਇਹ ਜਪਣੀ ਕਿਆ ਹੋਏ। ਕਹਿੰਦੇ ਹੱਥ 'ਚ ਤਾਂ ਮਾਲਾ ਫੜ ਲਈ, ਪਰ ਅੰਦਰ ਕੀ ਹੈ? ਮਾਲਾ ਭੁਲੇਖਾ ਪਾ ਦੇਗੀ ਵੀ ਇਹ ਧਰਮੀ ਹੈ, ਪਰ ਧਰਮੀ ਬਣਾਉਂਦੀ ਨਹੀਂ ਹੈ ਮਾਲਾ। ਮਾਫ ਕਰਿਓ, ਮਾਲਾ ਧਰਮੀ ਬਣਾਉਂਦੀ ਨਹੀਂ ਹੈ, ਮਨੁੱਖ ਨੂੰ ਭੁਲੇਖਾ ਪਾ ਦੇਗੀ, ਹੱਥ 'ਚ ਫੜੀ ਹੈ ਵੀ ਇਹ ਧਰਮੀ ਬੜਾ ਹੈ, ਪਰ ਧਰਮੀ ਬਣਨ ਲਈ ਸਾਹਿਬ ਕਹਿੰਦੇ ਮਾਲਾ ਦੀ ਨਹੀਂ, ਚੰਗੇ ਗੁਣਾਂ ਦੀ ਲੋੜ ਪੈਂਦੀ ਹੈ, ਉੱਚੇ ਆਚਰਣ ਦੀ ਲੋੜ ਪੈਂਦੀ, ਚੰਗੀ ਸੋਚ ਦੀ ਲੋੜ ਪੈਂਦੀ ਹੈ, ਮਾਲਾ ਦੀ ਥੋੜੀ। ਕਬੀਰ ਜੀ ਕਹਿੰਦੇ ਹੱਥ ਵਿੱਚ ਤਾਂ ਫੜੀ ਹੈ ਤੂੰ ਲੱਕੜ ਦੀ ਮਾਲਾ, ਪਰ ਅੰਦਰ ਤਾਂ ਵਿਕਾਰ ਹੈ। ਜੇ ਅੰਦਰੋਂ ਹੀ ਨਹੀਂ ਜਪਿਆ ਤੇ ਬਾਹਰੋਂ ਮਣਕੇ ਜਿਹੜਾ ਹੈ ਉਹ ਫੇਰਨ ਨਾਲ ਕੀ ਹੋ ਜਾਏਗਾ, ਜੇ ਅੰਦਰੋਂ ਹੀ ਨਹੀਂ ਜਪਿਆ ਤਾਂ। ਗੁਰੂ ਸਾਹਿਬ ਜੀ ਕਹਿੰਦੇ ਇਹ ਮਾਲਾ ਨਹੀਂ ਸਾਡੇ ਕੋਲ, ਉੱਚਾ ਆਚਰਣ ਹੀ ਸਾਡੇ ਲਈ ਮਾਲਾ ਹੈ ਸਭ ਤੋਂ। ਸੁਕਿਰਤ ਤੁਲਸੀ ਮਾਲਾ, ਰਾਮ ਨਾਮ ਜਪ ਬੇੜਾ ਬੰਦ, ਦਇਆ ਕਰੋ ਦਿਆਲਾ। ਗੁਰੂ ਸਾਹਿਬ ਜੀ ਕਹਿੰਦੇ ਨਾਮ ਦਾ ਬੇੜਾ ਬੰਨ ਜਿਸ ਭਵਜਲ ਤੋਂ ਪਾਰ ਹੋਣਾ ਹੈ, ਤਾਂ ਇਸ ਵਿਕਾਰਾਂ ਦੇ ਸਮੁੰਦਰ ਨੂੰ ਪਾਰ ਕਰਨਾ ਹੈ ਤਾਂ ਨਾਮ ਦਾ ਬੇੜਾ ਬੰਨ, ਭਰਮ ਤੇ ਪਖੰਡ ਦਾ ਨਹੀਂ। ਰਾਮ ਨਾਮ ਜਪ ਬੇੜਾ ਬੰਦੋ, ਦਇਆ ਕਰੋ ਦਿਆਲਾ, ਕਾਹੇ ਕਲਰਾ ਸਿੰਚੋ ਜਨਮ ਗਵਾਵੋ, ਕਾਚੀ ਡਹਿਗ ਕਾਹੇ ਗਚਲਾਵੋ। ਗੁਰੂ ਸਾਹਿਬ ਜੀ ਕਹਿੰਦੇ ਕੱਲਰ ਵਾਲੀ ਜ਼ਮੀਨ ਹੋਵੇ ਨਾ, ਜਿੰਨਾ ਮਰਜ਼ੀ ਤੁਸੀਂ ਉਹਦੇ ਤੇ ਬੀਜ ਪਾ ਲਓ, ਸਮਾਂ ਵਿਅਰਥ ਜਾਏਗਾ, ਕੁਝ ਨਹੀਂ ਮਿਲਣਾ ਉਹਦੇ ਚੋਂ। ਸਾਹਿਬ ਕਹਿੰਦੇ ਜਿਹੜਾ ਤੂੰ ਧਰਮ ਲੈ ਕੇ ਚੱਲਿਆ ਨਾ, ਇਹ ਕੱਲਰ ਦੀ ਜ਼ਮੀਨ ਵਾਂਗ ਹੈ, ਜਿੰਨਾ ਮਰਜ਼ੀ ਸਮਾਂ ਬਤੀਤ ਕਰ ਲਈ ਇਹਦੇ ਚੋਂ ਮਿਲਣਾ ਕੁਝ ਵੀ ਨਹੀਂ। ਇਹ ਕੀ ਹੈ? ਕੂੜ ਕਿਰਿਆ ਉਰਜਿਓ ਸਭ, ਝੂਠ ਦੀ ਕਿਰਿਆ ਹੈ। ਇਹਦੇ ਚੋਂ ਰੱਬ ਥੋੜਾ ਮਿਲ ਜਾਣਾ। ਕੱਲਰ ਵਾਲੀ ਜ਼ਮੀਨ 'ਚ ਜਿੰਨਾ ਮਰਜ਼ੀ ਤੁਸੀਂ ਪਾ ਲਵੋ ਬੀਜ, ਕੁਝ ਨਹੀਂ ਮਿਲਣਾ। ਕਾਚੀ ਡਹਿਗ ਕਾਹੇ ਗਚ ਲਾਵੋ, ਕੱਚੀ ਕੰਧ ਹੋਵੇ, ਸਾਹਿਬ ਕਹਿੰਦੇ ਨੇ ਢਹਿ ਤਾਂ ਜਾਣਾ ਹੀ ਹੈ, ਕੱਚੀ ਕੰਧ ਨੇ ਇੱਕ ਦਿਨ ਢਹਿ ਜਾਣਾ ਹੈ। ਜਿਹੜਾ ਤੂੰ ਕਰਮ ਕਰ ਰਿਹਾ ਹੈ, ਪੱਥਰਾਂ ਨੂੰ ਪੂਜਣਾ, ਬੁੱਤਾਂ ਨੂੰ ਪੂਜਣਾ, ਮੜੀਆਂ ਮਸਾਣੀਆਂ ਨੂੰ ਪੂਜਣਾ, ਸਾਹਿਬ ਜੀ ਕਹਿੰਦੇ ਇਹਨੇ ਢਹਿ ਜਾਣਾ, ਇਹਦੇ ਚ ਮਿਲਣਾ ਕੁਝ ਨਹੀਂ, ਪ੍ਰਾਪਤ ਕੁਝ ਨਹੀਂ ਹੋਣਾ ਜੀ। ਗੁਰੂ ਸਾਹਿਬ ਜੀ ਨੇ ਸਾਨੂੰ ਇਹੋ ਗੱਲ ਸਮਝਾਈ ਹੈ। ਦੇਖੋ ਮੈਂ ਇੱਕ ਬੇਨਤੀ ਕਰਦੇ ਹਾਂ ਆਪ ਜੀ ਨੂੰ, ਜਿਹੜਾ ਧਰਮ ਹੈ ਨਾ ਧਰਮ, ਮੈਂ ਅੱਗੇ ਵੀ ਬੇਨਤੀ ਕੀਤੀ, ਸਮਝਿਓ ਥੋੜਾ ਜਿਹਾ, ਧਰਮ ਸਮਝਣ ਦਾ ਵਿਸ਼ਾ ਹੈ, ਪਰ ਹੁਣ ਜ਼ਿਆਦਾਤਰ ਧਰਮ ਦੇ ਨਾਂ ਤੇ ਡਰਾਇਆ ਜਾਂਦਾ ਹੈ। ਜਦੋਂ ਮਨੁੱਖ ਧਰਮ ਦੇ ਨਾਂ ਤੇ ਡਰ ਜਾਵੇ ਨਾ, ਫਿਰ ਉਹ ਅੱਧੀ ਰਾਤ ਨੂੰ ਵੀ ਨਾਰੀਅਲ ਚੁੱਕ ਕੇ ਨਹਿਰ 'ਚ ਪਾਉਣ ਚਲਾ ਜਾਏਗਾ। ਜਦੋਂ ਧਰਮ ਦੇ ਨਾਂ ਤੇ ਡਰਿਆ ਹੋਵੇਗਾ, ਜਦੋਂ ਮਨ ਦੇ ਵਿੱਚ ਧਰਮ ਦੇ ਨਾਂ ਤੇ ਡਰ ਪੈ ਗਿਆ ਨਾ, ਫਿਰ ਉਹ ਭਰਮ ਕਰਨ ਲਈ, ਕਰਮ ਕਰਨ ਲਈ ਨਾ ਅੱਧੀ ਰਾਤ ਨੂੰ ਵੀ ਤੁਰ ਪਏਗਾ। ਪਰ ਧਰਮ ਡਰਨ ਦਾ ਵਿਸ਼ਾ ਨਹੀਂ ਹੈ, ਜੇ ਡਰਾਉਣ ਦਾ ਵਿਸ਼ਾ ਨਹੀਂ ਹੈ। ਧਰਮ ਇੱਕ ਸਮਝਣ ਦਾ ਵਿਸ਼ਾ। ਪਰ ਸਭ ਤੋਂ ਵੱਡਾ ਦੁਖਾਂਤ ਪਤਾ ਕੀ ਹੈ? ਗੁਰਬਾਣੀ ਇੱਕ ਸਮਝਣ ਦਾ ਵਿਸ਼ਾ ਹੈ, ਪਰ ਅਸੀਂ ਗੁਰਬਾਣੀ ਦੇ ਨਾਂ ਤੇ ਬਹੁਤ ਭਰਮਾਂ 'ਚ ਪੈ ਗਏ ਹਾਂ। ਜਾਂ ਸਾਨੂੰ ਗੁਰਬਾਣੀ ਦੇ ਨਾਮ ਤੋਂ ਬਹੁਤ ਜ਼ਿਆਦਾ ਭਰਮਾਂ 'ਚ ਪਾਇਆ ਜਾ ਰਿਹਾ ਹੈ, ਗੁਰਬਾਣੀ ਦੇ ਨਾਮ ਤੋਂ ਸਾਨੂੰ ਬੜਾ ਡਰਾਇਆ ਜਾ ਰਿਹਾ ਹੈ। ਗੁਰਬਾਣੀ ਇੱਕ ਸਮਝਣ ਦਾ ਵਿਸ਼ਾ ਹੈ, ਜੇ ਅਸੀਂ ਸਮਝ ਲਾਂਗੇ ਕੋਈ ਭੈ ਨਹੀਂ, ਕੋਈ ਡਰ ਨਹੀਂ, ਕੋਈ ਚਿੰਤਾ ਨਹੀਂ ਹੈ। ਜੇ ਨਾ ਸਮਝਿਆ ਤੇ ਮਨੁੱਖ ਜਪਜੀ ਸਾਹਿਬ ਪੜ੍ਹ ਕੇ ਵੀ ਕਹੇਗਾ ਜੀ ਮੈਂ ਆਹ ਕਰਮ ਨਹੀਂ ਕੀਤਾ, ਫਲਾਣੀ ਜਗ੍ਹਾ ਤੇ ਨਹੀਂ ਮੱਥਾ ਟੇਕਿਆ। ਗੱਲ ਤਾਂ ਸਮਝਣ ਦਾ ਵਿਸ਼ਾ ਨਾ। ਮੈਂ ਪੜ੍ਹ ਰਿਹਾ ਸਾਂ, ਤੁਸੀਂ ਸ਼ਾਇਦ ਸੁਣੀ ਹੋਵੇ, ਉਹ ਇੱਕ ਮਨੁੱਖ ਸੀ ਵਿਹਲਾ ਰਹਿੰਦਾ ਜੀ ਸਾਰਾ ਦਿਨ, ਤੇ ਉਹਨੂੰ ਕਿਸੇ ਨੇ ਆਖਿਆ ਵੀ ਜਾ ਵੈਦ ਦਾ ਕੰਮ ਸਿੱਖ ਲੈ, ਬੜੇ ਪੈਸੇ ਕਮਾ ਲਏਗਾ, ਚੰਗਾ ਵੈਦ ਬਣ ਜਾ। ਮੈਂ ਬੇਨਤੀ ਕਰ ਰਿਹਾ ਵੀ ਸਮਝਣ ਦਾ ਵਿਸ਼ਾ। ਉਹ ਨਾਲ ਦੇ ਪਿੰਡ ਕੋਈ ਵੈਦ ਸੀ, ਉਹਦੇ ਕੋਲ ਚਲਾ ਗਿਆ, ਵੈਦਗੀ ਸਿੱਖਣ ਲੱਗ ਗਿਆ। ਦੋ ਤਿੰਨ ਮਹੀਨੇ ਬੀਤੇ ਤੇ ਉਹ ਉਹਨੂੰ ਨਾਲ ਲੈ ਗਿਆ ਵੈਦ ਜਿਹੜਾ ਸੀ, ਵੀ ਆਪਾਂ ਜੜੀ ਬੂਟੀਆਂ ਲੈ ਕੇ ਆਈਏ। ਜੜੀਆਂ ਬੂਟੀਆਂ ਲੱਭਣ ਚਲੇ ਗਏ। ਲੱਭਦੇ ਹੋਏ ਮਾਰੂਥਲ ਦੇ ਵਿੱਚੋਂ ਦੀ ਲੰਘੇ ਜਦੋਂ, ਤੇ ਅੱਗੇ ਕੀ ਵੇਖਦੇ ਵੀ ਇੱਕ ਮਾਲਕ ਜਿਹੜਾ ਰੋ ਰਿਹਾ ਤੇ ਉਹਦਾ ਊਠ ਜਿਹੜਾ ਤੜਫ ਰਿਹਾ। ਉਹ ਵੈਦ ਪੁੱਛਦਾ ਵੀ ਕੀ ਹੋਇਆ? ਕਹਿੰਦੇ ਮੇਰੇ ਊਠ ਨੇ ਖਰਬੂਜਾ ਖਾ ਲਿਆ ਤੇ ਉਹਦੇ ਗਲੇ 'ਚ ਫਸ ਗਿਆ ਤੇ ਤੜਫ ਰਿਹਾ, ਰੋ ਰਿਹਾ ਵੀ ਕੀਮਤੀ ਊਠ ਹੈ ਤੇ ਇਹਨੇ ਮਰ ਜਾਣਾ। ਮਾਲਕ ਰੋ ਰਿਹਾ। ਹੁਣ ਵੈਦ ਨੇ ਕੀ ਕੀਤਾ? ਵੈਦ ਊਠ ਦੇ ਕੋਲ ਗਿਆ, ਉਹਦੀ ਗਰਦਨ ਨੂੰ ਫੜਿਆ, ਗਲੇ ਦੇ ਵਿੱਚ ਜਿਹੜਾ ਖਰਬੂਜਾ ਅੜਿਆ ਸੀ ਉਹਦੇ ਤੇ ਕੂਹਣੀ ਮਾਰ ਕੇ ਤੋੜ ਦਿੰਦਾ, ਉਹ ਅੱਗੇ ਲੱਗ ਜਾਂਦਾ, ਉੱਠ ਖੜਾ ਹੋ ਜਾਂਦਾ। ਹੁਣ ਜਿਹੜਾ ਨਾਲ ਸੀ ਉਹਨੇ ਆਖਿਆ ਇਹ ਤਾਂ ਬੜਾ ਸੌਖਾ ਕੰਮ ਹੈ, ਮੈਂ ਤਾਂ ਵੈਦ ਬਣ ਗਿਆ, ਕਿਹੜਾ ਦੋ ਤਿੰਨ ਸਾਲ ਲਾਏਗਾ ਇੱਥੇ, ਇਹ ਤਾਂ ਇੰਨਾ ਕੁ ਕੰਮ ਹੈ, ਇਹ ਤਾਂ ਕੋਈ ਵੱਡਾ ਕੰਮ ਨਹੀਂ। ਉਹ ਛੱਡ ਕੇ ਚਲਾ ਗਿਆ ਆਪਣੇ ਇਲਾਕੇ ਚ, ਉਹਨੇ ਵੈਦ ਵਾਲੀ ਦੁਕਾਨ ਖੋਲ੍ਹ। ਹੁਣ ਜਦੋਂ ਵੈਦ ਬਣਿਆ ਸਾਰੇ ਪਾਸੇ ਗੱਲ ਫੈਲ ਗਈ, ਉਹਦਾ ਰਿਸ਼ਤਾ ਵੀ ਹੋ ਗਿਆ, ਵਿਆਹ ਵੀ ਹੋ ਗਿਆ, ਵੀ ਵੈਦ ਬਣ ਗਏ ਜੀ। ਪਹਿਲੀ ਵਾਰ ਆਪਣੇ ਸਹੁਰੇ ਘਰ ਗਿਆ ਉਹ, ਆਓ ਭਗਤ ਹੋਈ, ਸਾਰਿਆਂ ਨੂੰ ਪਤਾ ਲੱਗਿਆ ਵੀ ਇਹਨਾਂ ਦਾ ਜਵਾਈ ਵੈਦ ਹੈ ਜੀ। ਸਬੱਬ ਇਹ ਬਣਿਆ ਵੀ ਨਾਲ ਕਿਸੇ ਘਰ 'ਚ ਕੋਈ ਬਿਮਾਰ ਹੋ ਗਿਆ ਤੇ ਉਹਨਾਂ ਨੇ ਜਾ ਕੇ ਆਖਤਾ ਵੀ ਤੁਹਾਡਾ ਜਵਾਈ ਵੈਦ ਹੈ, ਵੀ ਤੁਸੀਂ ਆ ਕੇ ਦੇਖੋ।
ਹੁਣ ਜਦੋਂ ਜਾ ਕੇ ਵੇਖਦਾ ਵੀ ਉਹ ਆਖਦੇ ਵੀ ਇਹਨੇ ਨਾ ਕੁਝ ਖਾ ਲਿਆ ਤੇ ਗਲੇ ਚੜ ਗਿਆ। ਹੁਣ ਇਹਨੂੰ ਯਾਦ ਆ ਗਈ ਆਪਣੇ ਉਸਤਾਦ ਦੀ ਗੱਲ, ਇਹਨੇ ਵੀ ਕੂਹਣੀ ਮਾਰ ਦਿੱਤੀ। ਹੁਣ ਕੂਹਣੀ ਜਦੋਂ ਮਾਰੀ, ਉਹ ਬੰਦਾ ਹੀ ਮਰ ਗਿਆ। ਹੁਣ ਗੱਲ ਤਾਂ ਸਮਝਣ ਦੀ ਸੀ ਨਾ ਉੱਥੇ, ਗੱਲ ਤਾਂ ਪਕੜਦੀ ਸੀ ਉੱਥੇ। ਗੁਰਬਾਣੀ ਤਾਂ ਸਮਝਣ ਦਾ ਵਿਸ਼ਾ, ਪਰ ਅਸੀਂ ਬਾਣੀ ਪੜ੍ਹਦੇ ਹੋਏ ਵੀ ਭਰਮਾਂ ਵਿੱਚ ਆ, ਅਸੀਂ ਬਾਣੀ ਪੜ੍ਹਦਿਆਂ ਹੋਇਆਂ ਵੀ ਭਰਮਾਂ ਵਿੱਚ ਆ। ਗੁਰਬਾਣੀ ਤਾਂ ਭਰਮ ਨੂੰ ਬਾਹਰ ਕੱਢਦੀ ਹੈ। ਗੱਲ ਤਾਂ ਉੱਥੇ ਸਮਝਣ ਦੀ ਸੀ ਨਾ ਵੀ ਮੇਰਾ ਵੈਦ ਕਰ ਕੀ ਰਿਹਾ ਹੈ ਤੇ ਉੱਥੇ ਕੀ ਪੱਖ ਹੈ, ਉੱਥੇ ਕੀ ਪੱਖ ਵਰਤਾਇਆ ਜਾ ਰਿਹਾ ਹੈ। ਗੱਲ ਸਮਝਣ ਦੀ ਸੀ, ਪਰ ਸਮਝਿਆ ਨਹੀਂ ਉਹ। ਹੁਣ ਗੁਰਬਾਣੀ ਸਮਝਣ ਦਾ ਵਿਸ਼ਾ, ਪਰ ਅਸੀਂ ਡਰੇ ਬਹੁਤ ਬੈਠੇ ਹਾਂ। ਜੇ ਆਹ ਨਾ ਕੀਤਾ ਇਹ ਹੋ ਜਾਏਗਾ, ਵਾਰਾਂ ਨੂੰ ਅਸੀਂ ਵੰਡ ਲਿਆ, ਦਿਨਾਂ ਨੂੰ ਅਸੀਂ ਵੰਡ ਲਿਆ, ਸਮੇਂ ਨੂੰ ਅਸੀਂ ਵੰਡ ਲਿਆ। ਵੰਡਿਆ ਕਿਉਂ? ਡਰ ਹੈ ਅੰਦਰ ਇੱਕ, ਤਾਂ ਵੰਡ ਲਿਆ ਸੀ। ਤਾਂ ਗੁਰਬਾਣੀ ਨੂੰ ਅਸੀਂ ਵਿਚਾਰ ਲਈਏ, ਸਮਝ ਲਈਏ ਨਾ, ਫਿਰ ਕੋਈ ਪਰਵਾਹ ਨਹੀਂ, ਬੇਪਰਵਾਹ ਜੀਵਨ ਹੋ ਜਾਂਦਾ ਜੀ ਸਾਰਾ, ਕੋਈ ਚਿੰਤਾ ਹੀ ਨਹੀਂ ਰਹਿ ਜਾਂਦੀ, ਕੋਈ ਭਰਮ ਨਹੀਂ, ਕੋਈ ਪਖੰਡ ਨਹੀਂ ਜੀਵਨ ਚ। ਭਗਤ ਤਰਲੋਚਨ ਜੀ ਦਾ ਇੱਕ ਬਚਨ ਹੈ ਬੜਾ ਪਿਆਰਾ। ਭਗਤ ਜੀ ਨੇ ਬੜੀ ਪਿਆਰੀ ਵਿਆਖਿਆ ਕੀਤੀ। ਕਹਿੰਦੇ ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਕਦੇ ਕੀ ਹੋਇਆ? ਅੰਦਰ ਮੈਲ, ਇਹਨੂੰ ਤੂੰ ਪਵਿੱਤਰ ਕੀਤਾ ਨਹੀਂ, ਬਾਹਰੋਂ ਧਰਮੀ ਬਣ ਗਿਆ। ਸਵੇਰੇ ਉੱਠਿਆ ਵੀ, ਇਸ਼ਨਾਨ ਵੀ ਕੀਤਾ, ਚੌਂਕੜਾ ਵੀ ਮਾਰ ਲਿਆ, ਨਿਤਨੇਮ ਵੀ ਕਰ ਲਿਆ, ਮਾਫ ਕਰਿਓ, ਗੁਰਦੁਆਰੇ ਮੱਥਾ ਵੀ ਟੇਕ ਲਿਆ, ਰੱਬ ਦੀਆਂ ਗੱਲਾਂ ਵੀ ਕਰ ਲਈਆਂ, ਪਰ ਅੰਦਰ ਮੈਲਾ ਤੇ ਮੈਲਾ। ਸਾਹਿਬ ਕਹਿੰਦੇ ਇਹ ਕੀ ਹੋਇਆ? ਇਹਦੇ ਨਾਲ ਤਾਂ ਪ੍ਰਵਾਨਗੀ ਨਹੀਂ ਹੈ। ਸਾਹਿਬ ਜੀ ਕਹਿੰਦੇ ਅੰਤਰ ਮਲ ਨਿਰਮਲ ਨਹੀਂ ਕੀਨਾ, ਗੁਰਬਾਣੀ ਪੜ੍ਹ ਕੇ ਤਾਂ ਇਹਨੂੰ ਪਵਿੱਤਰ ਕਰਨਾ ਸੀ ਜੀਵਨ ਨੂੰ, ਪਵਿੱਤਰ ਤਾਂ ਕੀਤਾ ਹੀ ਨਹੀਂ। ਪੜ੍ਹਿਆ ਜ਼ਰੂਰ, ਮੈਂ ਮੈਂ ਇੱਥੇ ਇਹ ਨਹੀਂ ਬੇਨਤੀ ਕਰ ਰਿਹਾ, ਮਾਫ ਕਰਿਓ, ਵੀ ਪੜ੍ਹਨਾ ਨਹੀਂ, ਅਸੀਂ ਗੁਰੂ ਕਰਨੀ ਹੈ। ਮੈਂ ਫਿਰ ਬੇਨਤੀ ਕਰ ਰਿਹਾ ਵੀ ਗੱਲ ਤਾਂ ਸਮਝਣ ਦੀ ਹੈ ਵੀ ਗੁਰਬਾਣੀ ਕੀ ਸਮਝਾ ਰਹੀ ਹੈ ਸਾਨੂੰ, ਗੁਰਬਾਣੀ ਤੱਤ ਕੀ ਦੇ ਰਹੀ ਹੈ ਸਾਨੂੰ। ਬਾਹਰ ਭੇਖ ਉਦਾਸੀ, ਹਿਰਦੇ ਕਮਲ ਘਟ ਬ੍ਰਹਮ ਨੀ ਚੀਨਾ, ਕਹਾਂ ਭਿਆ ਸੰਨਿਆਸੀ। ਕਹਿੰਦੇ ਅੰਦਰ ਮਨ ਜਿਹੜਾ ਉਹ ਕਮਲ ਦੇ ਵਾਂਗ ਸੀ, ਪਰ ਸਮਝਿਆ ਨਹੀਂ ਇਹਨੇ।
ਅੰਦਰ ਪਰਮਾਤਮਾ ਨੂੰ ਧਿਆਇਆ ਨਹੀਂ, ਪਰ ਬਾਹਰੋਂ ਸੰਨਿਆਸੀ ਬਣ ਗਿਆ, ਬਾਹਰੋਂ ਉਦਾਸੀ ਬਣ ਗਿਆ, ਬਾਹਰੋਂ ਧਰਮੀ ਬਣ ਗਿਆ, ਅੰਦਰੋਂ ਨਹੀਂ ਬਣਿਆ। ਗੱਲ ਤਾਂ ਅੰਦਰੋਂ ਬਣਨ ਦੀ ਸੀ। ਹੁਣ ਸਾਹਿਬ ਜੀ ਨੂੰ ਕੀ ਕਹਿੰਦੇ ਨੇ? ਜੇ ਅੰਦਰੋਂ ਨਹੀਂ ਬਣਿਆ, ਬਾਹਰੋਂ ਬਣ ਗਿਆ। ਭਗਤ ਜੀ ਕਹਿੰਦੇ ਭਰਮੇ ਭੂਲੀ ਰੇ ਜੈ ਚੰਦਾ ਨਹੀਂ ਨੀ ਚੀਨਿਆ ਪਰਮਾਨੰਦਾ। ਕਹਿੰਦੇ ਭਰਮ ਤੇ ਭੁਲੇਖੇ 'ਚ ਫਿਰਦਾ ਵੀ ਬਾਹਰੋਂ ਧਰਮੀ ਬਣ ਗਿਆ ਤੇ ਮੈਂ ਰੱਬ ਦੇ ਦਰ ਤੇ ਪ੍ਰਵਾਨ ਹੋ ਜਾਵਾਂਗਾ। ਸਾਹਿਬ ਕਹਿੰਦੇ ਨਹੀਂ ਹੋ ਸਕਦਾ। ਘਰ ਘਰ ਖਾਇਆ ਪਿੰਡ ਵਧਾਇਆ ਖਿੰਤਾ ਮੁੰਦਾ ਮਾਇਆ। ਕਹਿੰਦੇ ਘਰ ਘਰ ਤੋਂ ਮੰਗ ਕੇ ਖਾ ਲਿਆ, ਧਰਮੀ ਵੀ ਬਣਾ ਲਿਆ ਆਪਣੇ ਆਪ ਨੂੰ। ਘਰ ਘਰ ਖਾਇਆ ਪਿੰਡ ਵਧਾਇਆ ਖਿੰਤਾ ਮੁੰਦਾ ਮਾਇਆ। ਸਾਹਿਬ ਜੀ ਕਹਿੰਦੇ ਭੂਮ ਪਸਮ, ਭੂਮ ਮਸਾਨ ਕੀ ਪਸਮ ਲਗਾਈ, ਗੁਰ ਬਿਨ ਤਤ ਨਾ ਪਾਇਆ। ਆਪਣੇ ਉੱਤੇ ਪਸਮ ਲਾ ਲਈ, ਸੁਆਹ ਮਲ ਲਈ ਤੇ ਧਰਮੀ ਬਣ ਗਿਆ। ਸਾਹਿਬ ਕਹਿੰਦੇ ਗੁਰੂ ਤੋਂ ਬਗੈਰ ਨਹੀਂ ਬਣ ਸਕਦਾ ਕਦੇ ਵੀ। ਕਾਏ ਜਪੋਰੇ ਕਾਏ ਤਪੋਰੇ ਕਾਏ ਬਿਲੋਵੋ ਪਾਣੀ, ਇਹ ਸਭ ਕੁਝ ਕਰਕੇ ਭਗਤ ਜੀ ਕਹਿੰਦੇ ਕਿਉਂ ਪਾਣੀ ਰਿੜਕ ਰਹੇ ਹੋ ਤੁਸੀਂ? ਪਾਣੀ ਨੂੰ ਰਿੜਕਣ ਨਾਲ ਕੁਝ ਨਹੀਂ ਮਿਲਦਾ ਜੀ। ਦਹੀਂ ਰਿੜਕੋ ਤਾਂ ਕੁਝ ਮਿਲੇ ਤੁਹਾਨੂੰ, ਪਾਣੀ ਰਿੜਕਣ ਨਾਲ ਕੀ ਮਿਲਣਾ? ਸਾਰੀ ਉਮਰ ਰਿੜਕਦਾ ਰਹੇ। ਪਾਣੀ ਕੀਮਤੀ ਹੈ ਜੀਵਨ ਦੇ ਲਈ, ਪਰ ਇਹਨੂੰ ਰਿੜਕਣ ਨਾਲ ਇਹਦੇ ਚ ਕੋਈ ਤੱਤ ਨਹੀਂ ਮਿਲਦਾ ਸਾਨੂੰ। ਸਾਹਿਬ ਕਹਿੰਦੇ ਕਬਰਾਂ ਨੂੰ ਪੂਜ ਲਿਆ, ਮੜੀਆਂ ਮਸਾਣਿਆਂ ਨੂੰ ਪੂਜ ਲਿਆ, ਦਰਖਤਾਂ ਤੇ ਜਾ ਕੇ ਦੀਵੇ ਵੀ ਜਗਾ ਲਏ, ਮੋਹਲੀਆਂ ਵੀ ਬੰਨ ਲਈਆਂ। ਸਾਹਿਬ ਕਹਿੰਦੇ ਪਾਣੀ ਰਿੜਕੀ ਜਾਂਦੇ ਜੀ ਤੁਸੀਂ। ਗੁਰ ਬਿਨ ਤਤ ਨ ਪਾਇਆ। ਕਾਏ ਜਪੋਰੇ ਕਾਏ ਤਪੋਰੇ ਕਾਏ ਬਿਲੋਵੋ ਪਾਣੀ, ਲੱਖ ਚੁਰਾਸੀ ਜੋਨ ਉਪਾਈ ਸੋ ਸਿਮਰੋ ਨਿਰਬਾਣੀ। ਕਾਏ ਕਮੰਡਲ ਕਾਪੜੀਆਰੇ ਅੜਸਠ ਕਾਹੇ ਫਿਰਾਹੀ, ਬਦਤ ਤਰਲੋਚਨ ਸੁਨ ਰੇ ਪ੍ਰਾਣੀ, ਕਣ ਬਿਨ ਗਾਹ ਕੇ ਪਾਈ। ਭਰੀਆਂ ਹੋਣ ਨਾ ਕਣਕ ਦੀਆਂ, ਭਰੀਆਂ ਰੱਖੀਆਂ ਹੋਣ, ਉਹਦੇ ਵਿੱਚ ਦਾਣੇ ਨਾ ਹੋਣ, ਸਾਹਿਬ ਜੀ ਕਹਿੰਦੇ ਉਹਨੂੰ ਖਲਾਰਾ ਪਾਉਣ ਦਾ ਕੋਈ ਫਾਇਦਾ ਨਹੀਂ, ਗਾਹ ਪਾਉਣ ਦਾ ਕੋਈ ਫਾਇਦਾ ਨਹੀਂ, ਜੇ ਦਾਣੇ ਹੀ ਨਹੀਂ ਹੈ। ਸਾਹਿਬ ਕਹਿੰਦੇ ਮੜੀ ਮਸਾਣੀਆਂ ਪੂਜ ਲੈਣਾ, ਬਾਹਰੋਂ ਭੇਖੀ ਬਣਾ ਲੈਣਾ। ਸਾਹਿਬ ਕਹਿੰਦੇ ਉਸੇ ਤਰ੍ਹਾਂ ਜਿਵੇਂ ਭਰੀਆਂ ਪਈਆਂ ਪਰ ਦਾਣਾ ਇੱਕ ਵੀ ਨਹੀਂ ਵਿੱਚ। ਕਣ ਬਿਨ ਗਾਹ ਕੇ ਪਾਈ, ਜੇ ਵਿੱਚ ਕਣ ਹੀ ਨਹੀਂ ਹੈ, ਦਾਣੇ ਨਹੀਂ ਹੈ, ਫਿਰ ਗਾਹ ਪਾਉਣ ਦਾ ਕੀ ਫਾਇਦਾ? ਸਾਹਿਬ ਕਹਿੰਦੇ ਜੇ ਰੱਬ ਮਿਲਣਾ ਹੀ ਨਹੀਂ ਇਹਨਾਂ ਵਿੱਚੋਂ, ਫਿਰ ਇੰਨਾ ਸਮਾਂ ਗਵਾਉਣ ਦਾ ਕੀ ਫਾਇਦਾ? ਜੇ ਵਿੱਚੋਂ ਰੱਬ ਹੀ ਨਹੀਂ ਪ੍ਰਾਪਤ ਹੋਣਾ, ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਣੀ, ਫਿਰ ਬਾਹਰੋਂ ਭੇਖ ਕਰਨ ਦਾ ਕੀ ਫਾਇਦਾ, ਫਿਰ ਦੀਵੇ ਜਗਾਉਣ ਦਾ ਕੀ ਫਾਇਦਾ, ਫਿਰ ਮੜੀ ਮਸਾਣੀ ਪੂਜਣ ਦਾ ਕੀ ਫਾਇਦਾ, ਜੇ ਰੱਬ ਹੀ ਨਾ ਮਿਲਿਆ ਤਾਂ।
ਬਾਹਰਲੇ ਭੇਖ, ਬਾਹਰਲਾ ਕਰਮ ਅਸੀਂ ਤਾਂ ਕਰਦੇ ਹਾਂ ਕਿਉਂਕਿ ਸਾਡੇ ਅੰਦਰ ਇੱਕ ਡਰ ਬਣਿਆ ਹੋਇਆ ਹੈ, ਜੇ ਨਾ ਕੀਤਾ ਤੇ ਇੰਜ ਹੋ ਜਾਏਗਾ। ਪਰ ਗੁਰਬਾਣੀ ਕਹਿੰਦੀ ਕੁਝ ਨਹੀਂ ਹੁੰਦਾ, ਸਿਰਫ ਭਰਮ ਤੇ ਭੁਲੇਖੇ ਤੇ ਇੱਕ ਡਰ ਹੈ। ਧਰਮ ਤਾਂ ਡਰ ਨੂੰ ਦੂਰ ਕਰਦਾ ਹੈ। ਜੇ ਧਰਮ ਦੀ ਦੁਨੀਆ 'ਚ ਡਰ ਹੋ ਗਿਆ ਤੇ ਫਿਰ ਅਸੀਂ ਡਰ ਤੋਂ ਰਹਿਤ ਕਦੋਂ? ਗੁਰਬਾਣੀ ਡਰ ਤੋਂ ਰਹਿਤ ਕਰਦੀ ਹੈ ਸਾਨੂੰ, ਇਹਨਾਂ ਭਰਮ ਭੁਲੇਖਿਆਂ ਤੋਂ ਦੂਰ ਕਰਦੀ ਹੈ ਸਾਨੂੰ। ਪਰ ਅਸੀਂ ਸਭ ਤੋਂ ਵੱਡੀ ਤਰਾਸਦੀ ਜਾਂ ਸਭ ਤੋਂ ਵੱਡਾ ਦੁਖਾਂਤ ਜੀ, ਗੁਰਬਾਣੀ ਨੂੰ ਸਮਝਣ ਦੇ ਬਜਾਏ ਅਸੀਂ ਗੁਰਬਾਣੀ ਨੂੰ ਨਾਲ ਲੈ ਕੇ ਵੀ ਭਰਮ ਤੇ ਭੁਲੇਖਿਆਂ 'ਚ ਰਹਿ ਗਏ, ਭਰਮਾਂ 'ਚ ਫਸ ਗਏ। ਉਹਦਾ ਕਾਰਨ ਕੀ? ਸਮਝੇ ਨਹੀਂ ਅਸੀਂ ਵੀ ਸਾਡਾ ਵੇਦ ਕਹਿੰਦਾ ਕੀ ਹੈ, ਸਾਨੂੰ ਸਮਝਾ ਕੀ ਰਿਹਾ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹੀ ਗੱਲ ਸਮਝਾ ਰਹੇ ਸਨ। ਆਪਾਂ ਦਸ ਪੌੜੀਆਂ 'ਚ ਦਸਵੀਂ ਪੌੜੀ ਹੈ ਜੀ, ਸਾਰੀ ਪੌੜੀਆਂ 'ਚ ਇੱਕੋ ਤੱਤ ਸਾਹਿਬ ਲੈ ਕੇ ਗਏ, ਪਰਮਾਤਮਾ ਦਾ ਨਾਮ, ਸ਼੍ਰੀ ਭਗਵਾਨ ਦਾ ਨਾਮ, ਸੱਚੀ ਪਤ ਦਾ ਨਾਮ, ਉਸ ਅਕਾਲ ਪੁਰਖ ਦਾ ਨਾਮ। ਹੁਣ ਸਾਹਿਬ ਜੀ ਨੇ ਇਹੋ ਗੱਲ ਆਖੀ ਨਾ, ਕਾਹੂ ਲੈ ਪਾਹਣ ਪੂਜ ਧਰਿਓ ਸਿਰ। ਕੋਈ ਮਨੁੱਖ ਪੱਥਰ ਲੈ ਕੇ ਸਾਲਗ੍ਰਾਮ ਦਾ ਪੂਜ ਰਿਹਾ, ਕੋਈ ਸ਼ਿਵਲਿੰਗ ਨੂੰ ਲੈ ਕੇ ਪੂਜ ਰਿਹਾ। ਕਾਹੂ ਲਖਿਓ ਵਾਚੀ ਦਿਸ਼ਾ ਮੈਂ, ਕੋਈ ਦੱਖਣ ਵਾਲੇ ਪਾਸੇ ਸਿਜਦਾ ਕਰ ਰਿਹਾ, ਕੋਈ ਪੱਛਮ ਵਾਲੇ ਪਾਸੇ ਸਿਜਦਾ ਕਰ ਰਿਹਾ। ਕਾਹੂ ਪਸ਼ਾ ਕੋ ਸੀਸ ਨਿਵਾਇਓ, ਕੋਊ ਬੁਤਾਨ ਕੋ ਪੂਜਤ ਹੈ ਪਸ਼। ਮਾਫ ਕਰਿਓ, ਗੁਰੂ ਦੇ ਸ਼ਬਦ ਨੇ, ਮੇਰੇ ਨਹੀਂ। ਸਾਹਿਬ ਜੀ ਕਹਿੰਦੇ ਕੋਈ ਮੂਰਖ ਬੁੱਤਾਂ ਨੂੰ ਵੀ ਪੂਜੀ ਜਾ ਰਿਹਾ ਹੈ। ਸਿਆਣਾ ਥੋੜਾ ਆਖਿਆ, ਸਿਆਣਾ ਤਾਂ ਆਖਿਆ ਹੀ। ਬੁੱਤਾਂ ਨੂੰ ਪੂਜਣਾ ਕੋਈ ਸਮਝਦਾਰੀ ਥੋੜੀ ਹੈ, ਕੋਈ ਸਮਝਦਾਰੀ ਨਹੀਂ ਹੈ। ਕਲਾਸ ਵਿੱਚ ਟੀਚਰ ਹੋਵੇ ਜਾਂ ਟੀਚਰ ਟੀਚਰ ਦਾ ਬੁੱਤ ਰੱਖ ਦਿਓ ਤੁਸੀਂ ਕਲਾਸ ਵਿੱਚ, ਕੀ ਕੁਝ ਮਿਲ ਜਾਏਗਾ ਸਾਨੂੰ? ਕੁਝ ਨਹੀਂ ਮਿਲੇਗਾ, ਕੁਝ ਵੀ ਸਿੱਖਣ ਨੂੰ ਨਹੀਂ ਮਿਲਣਾ। ਪੱਥਰਾਂ ਚੋਂ ਕੀ ਮਿਲਣਾ ਹੈ ਸਿੱਖਣ ਨੂੰ? ਕੁਝ ਨਹੀਂ ਮਿਲਣਾ। ਇੱਕ ਡਰ ਹੈ, ਇੱਕ ਭੈ ਹੈ। ਹੁਣ ਗੁਰੂ ਸਾਹਿਬ ਜੀ ਉਹੀ ਆਖ ਰਹੇ ਨਾ, ਕੋਊ ਕੋਈ ਪੂਜਦਾ ਫਿਰਦਾ, ਕੋਊ ਬੁਤਾਨ ਕੋ ਪੂਜਤ ਹੈ ਪਸ਼, ਕੋ ਮਿਰਤਾਨ ਕੋ ਪੂਜ, ਕੋਈ ਕਬਰਾਂ ਨੂੰ ਵੀ ਪੂਜੀ ਜਾਂਦਾ ਹੈ। ਸਾਹਿਬ ਜੀ ਕਹਿੰਦੇ ਮੇਰੀ ਨਿਗਾਹ 'ਚ ਇਹ ਕੀ ਹੈ? ਕੂੜ ਕਿਰਿਆ ਉਰਜੋ ਸਭ ਹੀ ਜਗ। ਇਹ ਸਿਰਫ ਕੂੜ ਦੀ ਕਿਰਿਆ ਵਿੱਚ ਜੱਗ ਉਲਝਿਆ ਫਿਰਦਾ ਹੈ। ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ, ਇਹਨਾਂ ਵਿੱਚੋਂ ਤੁਹਾਨੂੰ ਕਦੇ ਵੀ ਰੱਬ ਨਹੀਂ ਮਿਲਣਾ, ਇਹਨਾਂ ਵਿੱਚੋਂ ਕਦੇ ਵੀ ਤੁਹਾਨੂੰ ਰੱਬ ਦੀ ਪ੍ਰਾਪਤੀ ਨਹੀਂ ਹੋਣੀ। ਰੱਬ ਦੀ ਪ੍ਰਾਪਤੀ ਦੇ ਲਈ ਸ਼ਬਦ ਨਾਲ ਜੁੜਨਾ ਪਏਗਾ ਸਾਨੂੰ।
ਗੁਰੂ ਦੀ ਬਾਣੀ ਨਾਲ ਜੁੜਨਾ ਪਏਗਾ। ਤੇ ਗੁਰੂ ਦੀ ਬਾਣੀ ਨਹੀਂ ਆਖਦੀ ਵੀ ਤੁਸੀਂ ਘਰ-ਬਾਰ ਤਿਆਗ ਕੇ ਜਾਓ, ਗੁਰੂ ਦੀ ਬਾਣੀ ਨਹੀਂ ਆਖਦੀ ਵੀ ਤੁਸੀਂ ਘਰ ਗ੍ਰਸਤੀ ਤਿਆਗੋ, ਗੁਰੂ ਦੀ ਬਾਣੀ ਨਹੀਂ ਆਖਦੀ ਵੀ ਤੁਸੀਂ ਜੰਗਲਾਂ 'ਚ ਚਲੇ ਜਾਓ ਨਗਨ ਰੂਪ 'ਚ, ਗੁਰੂ ਦੀ ਬਾਣੀ ਨਹੀਂ ਆਖਦੀ ਵੀ ਤੁਸੀਂ ਪਰਬਤਾਂ 'ਚ ਜਾ ਕੇ ਬੈਠ ਜਾਓ ਰੱਬ ਨੂੰ ਪਾਉਣ ਦੇ ਲਈ। ਗੁਰੂ ਦੀ ਬਾਣੀ ਨਹੀਂ ਆਖਦੀ। ਸਾਹਿਬ ਕਹਿੰਦੇ ਘਰ ਬੈਠਿਆਂ ਹੀ ਰੱਬ ਮਿਲ ਜਾਣਾ ਤੁਹਾਨੂੰ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ, ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ ਸੋ ਅੰਤਰ ਬਾਹਰ ਸੁਹੇਲਾ ਜੀ। ਕਿੱਡੇ ਪਿਆਰੇ ਅਰਥ ਕੀਤੇ ਗੁਰੂ ਸਾਹਿਬ ਜੀ ਨੇ, ਕਿੱਡੇ ਪਿਆਰੇ ਸ਼ਬਦ ਬਖਸ਼ਿਸ਼ ਕੀਤੇ। ਬਾਹਰ ਜਾਏਗਾ ਭਰਮ ਤੇ ਭੁਲੇਖਿਆਂ ਚ ਪੈ ਜਾਏਗਾ, ਗੁਰੂ ਕੋਲ ਆ, ਗੁਰੂ ਦੱਸੇਗਾ ਰੱਬ ਨੂੰ ਕਿਵੇਂ ਪਾਉਣਾ ਹੈ, ਅੰਦਰੋਂ ਹੀ ਮਿਲਾਪ ਕਰਾ ਦੇਗਾ। ਜਦੋਂ ਅੰਦਰੋਂ ਮਿਲ ਗਿਆ, ਅੰਦਰੋਂ ਤੇ ਬਾਹਰੋਂ ਸੁਹੇਲਾ ਜੀਵਨ ਹੋ ਜਾਣਾ। ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ ਸੋ ਅੰਤਰ ਬਾਹਰ ਸੁਹੇਲਾ ਜੀਉ। ਫਿਰ ਜੀਵਨ ਸੁਹੇਲਾ ਹੀ ਸੁਹੇਲਾ ਹੈ। ਪਹਿਲਾਂ ਅੰਦਰੋਂ ਲੱਭਣਾ ਪਏਗਾ। ਅੰਦਰੋਂ ਲੱਭਣ ਲਈ ਭਟਕਣ ਦੀ ਲੋੜ ਨਹੀਂ ਹੈ, ਗੁਰੂ ਨਾਲ ਜੁੜਨ ਦੀ ਲੋੜ। ਇਸ ਲਈ ਬਾਹਰਲੇ ਕੀਤੇ ਹੋਏ ਕਰਮ ਕਾਂਡਾਂ ਨੂੰ ਗੁਰੂ ਸਾਹਿਬ ਜੀ ਨੇ ਇਨਕਾਰ ਕਰ ਦਿੱਤਾ, ਕਹਿੰਦੇ ਗੁਰਮਤਿ ਪ੍ਰਵਾਨ ਨਹੀਂ, ਇਹ ਸਿਰਫ ਕੂੜ ਕਿਰਿਆ ਔਰ ਜਿਉ ਹੀ ਕੂੜ ਕਿਰਿਆ ਔਰ ਜੋ ਸਭ ਹੀ ਜਗ ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ। ਇਹਦੇ ਨਾਲ ਤੁਹਾਨੂੰ ਕਦੇ ਰੱਬ ਦੀ ਪ੍ਰਾਪਤੀ ਨਹੀਂ ਹੋ ਸਕਦੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਇੱਕ ਦੋ ਮੈਂ ਬੇਨਤੀਆਂ ਕਰਨੀਆਂ ਜੀ ਆਪ ਜੀ ਦਾ। ਫਿਰ।